ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰਮੌਰ ਹਸਤੀ jagjitsinghdallewal ਮਰਨ ਵਰਤ ਤੇ ਬੈਠੇ ਨੇ, ਗਲੂਕੋਜ਼ ਵੀ ਲੱਗਦਾ। ਚੰਡੀਗੜ੍ਹ ਮੀਟਿੰਗ ਹੋਈ ਹੈ, ਨਿਕਲਿਆ ਕੁਛ ਨਹੀਂ। ਉਹ ਜਿਹੜਾ ਜਵਾਕਾਂ ਨੂੰ ਛਣਕਣਾ ਦਿੰਦੇ ਹੁੰਦੇ ਮੇਲੇ ਵਿੱਚ ਵੀਹ ਕੁ ਰੁਪਈਆਂ ਦਾ ਲੈ ਕੇ, ਉਹ ਦੇਤੇ ਵਜਾਉਣ ਵਾਸਤੇ ਦਸਾਂ ਬਾਰਾਂ ਨੂੰ, ਕਹਿੰਦੇ ਛਣਕਾਈ ਚੱਲੋ। ਤੇ ਲੋਲੀਪੌਪ ਦੇਤੇ ਦਸ ਦਸ ਰੁਪਈਆਂ ਵਾਲੇ, ਕਹਿੰਦੇ ਚੂਸੀ ਚੱਲੋ। ਅਗਲਿਆਂ ਨੇ ਉਹ ਜਿਹੜਾ ਸੁੱਕਾ ਦੁੱਧ ਨਹੀਂ ਹੁੰਦਾ ਪੈਕਟਾਂ ਵਿੱਚ ਰੱਖਿਆ, ਉਹਦੀ ਚਾਹ ਬਣਾ ਕੇ ਪਾ ਕੇ ਚਾਰ ਇਲਾਇਚੀਆਂ ਪਿਆ ਕੇ ਤੋਰ ਤੇ। ਤੇ ਰੋਟੀਆਂ ਵੀ ਉਹ ਜਿਹੜੀਆਂ ਦੂਜੀਆਂ ਨਹੀਂ ਆਉਂਦੀਆਂ ਫਰਿੱਜ ਵਿੱਚ ਰੱਖੀਆਂ ਹੋਈਆਂ, ਮੌਕੇ ਤੇ ਗਰਮ ਕੀਤੀਆਂ ਹੁੰਦੀਆਂ ਨੇ, ਉਹ ਖਵਾਈਆਂ ਦੋ ਦੋ ਤੇ ਤੋਰ ਤੇ ਅਗਲਿਆਂ ਨੇ। ਹੁਣ ਅਗਲੀ ਮੀਟਿੰਗ ਕਦੋਂ ਹੋਣੀ ਹੈ, ਕੁਛ ਨਹੀਂ ਦੱਸਿਆ ਅਗਲੇ ਨੇ। ਹੁਣ ਮੈਂ ਜਿਹੜੀ ਗੱਲ ਕਰਨੀ ਹੈ ਧਿਆਨ ਦੇ ਨਾਲ ਸੁਣਿਓ। ਅੱਜ ਮੇਰੇ ਕੋਲੇ ਦਸ ਫੋਨ ਉਹ ਆਏ ਤੇ ਉਹ ਮੈਂ ਚਿੱਠੀਆਂ ਵੀਡੀਓ ਦੇ ਵਿੱਚ ਐਡਿਟ ਵੀ ਕਰਾਂਗੇ ਅਸੀਂ। ਲੋਕਾਂ ਨੇ ਹੋਮ ਮਿਨਿਸਟਰੀ ਨੂੰ ਮੈਮੋਰੰਡਮ ਲਿਖ ਕੇ ਨਿੱਜੀ ਤੌਰ ਤੇ ਪਾਉਣੇ ਸ਼ੁਰੂ ਕਰਤੇ, ਕਹਿੰਦੇ ਕਿਸਾਨਾਂ ਦੀ ਕੋਈ ਵੀ ਮੰਗ ਜਾਇਜ਼ ਨਹੀਂ ਹੈਗੀ, ਨਜਾਇਜ਼। ਹਜ਼ਾਰਾਂ ਚਿੱਠੀਆਂ ਮੇਰੇ ਕੋਲੇ ਆ ਚੁੱਕੀਆਂ ਨੇ, ਮੈਂ ਤੁਹਾਨੂੰ ਅੱਜ ਉਹ ਲਾਵਾਂਗੇ ਅਸੀਂ ਵੀਡੀਓ ਵਿੱਚ। ਹਿੰਦੀ ਵਿੱਚ ਲਿਖ ਕੇ ਭੇਜ ਰਹੇ ਨੇ ਬੰਦੇ, ਖਾਸ ਕਰਕੇ ਜਿਹੜੇ ਪ੍ਰੋਫੈਸਰ ਨੇ ਪੜ੍ਹੇ ਲਿਖੇ ਉਹ ਬੰਦੇ। ਉਹ ਕਹਿੰਦੇ ਜਿੰਨਾ ਚਿਰ ਇਹ ਧਰਨੇ ਲਾਉਣੇ ਬੰਦ ਨਹੀਂ ਕਰਦੇ, ਓਨਾ ਚਿਰ ਪੰਜਾਬ ਤਰੱਕੀ ਨਹੀਂ ਕਰ ਸਕਦਾ। ਹੁਣ ਇਹਦਾ ਰੀਜ਼ਨ ਕੀ ਹੈ ਇਹ ਸੁਣ ਲਿਓ। ਸੱਤਰ ਪਰਸੈਂਟ ਪੰਜਾਬ ਦੇ ਵਿੱਚ ਮਜ਼ਦੂਰ ਹੈ, ਤੀਹ ਪਰਸੈਂਟ ਉਹ ਲੋਕ ਨੇ ਜਿਹੜੇ ਕਿਸਾਨ ਨੇ, ਵੱਡੇ ਕਿਸਾਨ ਆਗੂ ਨੇ, ਛੋਟੇ ਵਪਾਰੀ ਨੇ, ਦੁਕਾਨਦਾਰ ਨੇ ਜਾਂ ਆੜ੍ਹਤੀਏ ਵਰਗੇ, ਤੀਹ ਪਰਸੈਂਟ ਨੇ। ਹੁਣ ਜਿਹੜੀ ਇਹਨਾਂ ਕੋਲੇ ਇਨਕਮ ਹੈ, ਇਨਕਮ ਦਾ ਸੋਰਸ ਹੈ, ਉਹ ਸੱਤਰ ਪਰਸੈਂਟ ਲੋਕਾਂ ਦੇ ਜ਼ਰੀਏ। ਜੇ ਸੱਤਰ ਪਰਸੈਂਟ ਲੋਕਾਂ ਨੂੰ ਤੁਸੀਂ ਸਟਕ ਕਰ ਦਿਓਗੇ ਤਾਂ ਫਿਰ ਪੰਜਾਬ ਦੀ ਬਰਬਾਦੀ ਹੈ, ਪੰਜਾਬ ਅਪ ਨਹੀਂ ਹੋ ਸਕਦਾ, ਇਕਨੋਮੀ ਬਹੁਤ ਡਾਊਨ ਹੈ। ਹੁਣ ਜਿਹੜੇ ਬੰਦੇ ਚਿੱਠੀਆਂ ਲਿਖ ਰਹੇ ਨੇ ਉਹ ਕੌਣ ਨੇ? ਮੈਂ ਕਮਾਲ ਮੰਨ ਗਿਆ ਜਦੋਂ ਇੱਕ ਛੋਟਾ ਜਿਹਾ ਦੁਕਾਨਦਾਰ, ਉਹਦੇ ਕੋਲੋਂ ਮੈਂ ਪੁੱਛਿਆ, ਮੈਂ ਕਿਹਾ ਤੇਰੀ ਰੋਜ਼ ਦੀ ਸੇਲ ਕਿੰਨੀ ਕੁ? ਉਹ ਕਹਿੰਦਾ ਜੀ ਚੌਦਾਂ ਪੰਦਰਾਂ ਸੌ ਰੁਪਈਆ, ਸੱਤ ਕੁ ਸੌ ਰੁਪਈਆ ਕਹਿੰਦਾ ਮੇਰੀ ਦਿਹਾੜੀ ਪੈਂਦੀ ਹੈ। ਉਹਨੇ ਇਹ ਗੱਲ ਕਹੀ। ਉਹ ਕਹਿੰਦਾ ਮੈਂ ਵਧੀਆ ਸੱਤ ਅੱਠ ਘੰਟੇ ਆਪਣੇ ਘਰ ਵਿੱਚ ਬਹਿ ਕੇ ਕਮਾ ਕੇ ਦੋ ਟਾਈਮ ਦੀ ਰੋਟੀ ਵਧੀਆ ਖਾ ਰਿਹਾ ਤੇ ਖਰਚੇ ਕੰਟਰੋਲ ਨੇ। ਪਰ ਕਹਿੰਦਾ ਜਿੱਦੇ ਕਿਤੇ ਧਰਨੇ ਵਿੱਚ ਮੈਂ ਫਸ ਜਾਣਾ, ਉਦੇ ਮੇਰੀ ਦਿਹਾੜੀ ਮਰਦੀ ਹੈ। ਮੈਂ ਰੋਜ਼ ਹੀ ਰੋਜ਼ ਜਿਹੜਾ ਸੌਦਾ ਵੇਚਣਾ ਹੁੰਦਾ ਉਹ ਆਉਂਦਾ ਨਹੀਂ, ਕੋਈ ਸਬਜ਼ੀ ਲੈ ਕੇ ਆਉਂਦਾ ਰੋਜ਼ ਹੀ ਰੋਜ਼, ਜਿਵੇਂ ਬ੍ਰੈਡ ਤੇ ਡਬਲ ਰੋਟੀ ਹੈ, ਇਹ ਰੋਜ਼ਾਨਾ ਆਉਂਦੀ ਹੈ। ਜੇ ਇੱਕ ਦਿਨ ਨਾ ਆਈ ਤਾਂ ਕਾਰੋਬਾਰ ਠੱਪ ਹੈ। ਜਿਹੜੇ ਕੁਲਚੇ ਬਣਾਉਂਦੇ ਆ ਉਹਨਾਂ ਕੋਲੇ ਬ੍ਰੈਡ ਤੇ ਡਬਲ ਰੋਟੀ ਰੋਜ਼ ਆਉਂਦੀ ਹੈ, ਜੇ ਇੱਕ ਦਿਨ ਨਾ ਮਿਲੀ ਉਹਦਾ ਕਾਰੋਬਾਰ ਠੱਪ ਹੈ।
ਇਹ ਇਹ ਸੌਖਾ ਹੀ ਤਰੀਕਾ ਹੈ ਸਮਝਣ ਵਾਸਤੇ ਜਿਹੜੀ ਉਹਨੇ ਮੈਨੂੰ ਗੱਲ ਕਹੀ। ਹੁਣ ਉਹ ਬੰਦੇ ਮੈਮੋਰੰਡਮ ਲਿਖ ਰਹੇ ਨੇ ਆਪਣੇ ਘਰ ਵਿੱਚੋਂ ਬੈਠੇ ਹੋਮ ਮਿਨਿਸਟਰੀ ਨੂੰ, ਕਹਿੰਦੇ ਜੀ ਜਿਹੜੀਆਂ ਇਹ ਮੰਗਾਂ ਲੈ ਕੇ ਬੈਠੇ ਨੇ ਇਹ ਨਜਾਇਜ਼ ਨੇ, ਇਹ ਜਾਇਜ਼ ਨਹੀਂ ਹੈਗੀਆਂ। ਦੂਜੀ ਗੱਲ, ਜੇ ਕੋਈ ਮੈਨੂੰ ਪੁੱਛੇ ਮੈਂ ਕਹੂੰਗਾ ਜੀ ਮੰਗਾਂ ਜਾਇਜ਼ ਨੇ, ਮੈਂ ਨਜਾਇਜ਼ ਨਹੀਂ ਕਹਿੰਦਾ, ਮੈਂ ਕਿਰਤ ਨਹੀਂ ਹੈਗਾ, ਮੇਰੀ ਫਿਤਰਤ ਹੈ ਆਪਣੀ। ਕਿਸਾਨ ਜਿਹੜਾ ਮਿਹਨਤਕਸ਼ ਹੈ ਉਹ ਮਿਹਨਤ ਕਰਕੇ ਖਾਂਦਾ ਤੇ ਸਾਡਾ ਵੀ ਉਹ ਪੇਟ ਭਰਦਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਜੇ ਕਿਤੇ ਮੈਨੂੰ ਕਿਤੇ ਧਰਨੇ ਵਿੱਚ ਬੈਠਣਾ ਪੈ ਗਿਆ ਨਾ, ਮੈਥੋਂ ਰੋਏ ਤੋਂ ਬਿਨਾਂ ਗੱਲ ਨਹੀਂ ਹੋਣੀ, ਮੈਂ ਤੁਹਾਨੂੰ ਆਪਣੇ ਦਿਲ ਦੀ ਦੱਸਦਾ। ਪਰ ਕਾਰਨ ਕੀ ਹੈ, ਜਿਹੜੇ ਵੀਹ ਕੁ ਲਗਾੜੇ ਉੱਪਰ ਬੈਠੇ ਨੇ ਨਾ ਕਿਸਾਨ ਆਗੂ, ਇਹਨਾਂ ਨੇ ਗੁੰਮਰਾਹ ਕੀਤਾ ਹੋਇਆ। ਮੇਰੀ ਮਨਸ਼ਾ ਇਹ ਹੈ, ਜੇ ਕੋਈ ਕਿਸਾਨ ਆ ਕੇ ਮੈਨੂੰ ਕਿਤੇ ਕਹਿ ਦੇਣਾ ਵੀ ਗਿਆਨੀ ਜੀ ਅੱਜ ਮੈਨੂੰ ਇੱਕ ਲੱਖ ਰੁਪਏ ਦੀ ਲੋੜ ਹੈ, ਜਿੱਦਾਂ ਮਰਜ਼ੀ ਕਰੋ, ਮੇਰੇ ਕੋਲੇ ਪੰਜ ਕਿੱਲੇ ਜ਼ਮੀਨ ਹੈ, ਮੈਂ ਕਹਿੰਦਾ ਜੋ ਮਰਜ਼ੀ ਕਰਨਾ ਪਵੇ ਉਹਦਾ ਹੱਲ ਕਰਕੇ ਦੇਵਾਂਗੇ। ਮੇਰੀ ਆਪਣੀ ਫਿਤਰਤ ਹੈ, ਕਿਉਂਕਿ ਮੈਨੂੰ ਪਤਾ ਹੈ ਜਿਹੜੇ ਬੰਦੇ ਪੰਜ ਚਾਰ ਕਿੱਲਿਆਂ ਵਾਲੇ ਫੋਨ ਕਰਦੇ ਨੇ ਨਾ, ਉਹ ਕਿੱਦਾਂ ਫਸੇ ਹੋਏ ਨੇ, ਉਹ ਤਾਂ ਨਾ ਮਰ ਸਕਦੇ ਨੇ ਨਾ ਜੀ ਸਕਦੇ, ਇਹ ਸਭ ਨੂੰ ਪਤਾ ਹੈ। ਪਰ ਜਿਹੜੇ ਇਹ ਵੱਡੇ ਕਾਰਪੋਰੇਟ ਮੰਨਦੇ ਨੇ ਨਾ ਆਪਣੇ ਆਪ ਨੂੰ, ਜਿਵੇਂ ਗਮਧੂਰ ਬੋਲਦਾ ਸੀ ਚੰਦ ਭਾਨ ਵਾਲਾ, ਕਹਿੰਦਾ ਤੀਹ ਕਿੱਲਿਆਂ ਵਾਲਾ ਸਰਮਾਏਦਾਰ ਹੁੰਦਾ, ਹੋਰ ਤੀਹ ਕਿੱਲਿਆਂ ਵਾਲਾ ਨੰਗ ਹੁੰਦਾ, ਸ਼ਰਮ ਨਹੀਂ ਆਉਂਦੀ ਸਾਨੂੰ? ਇਹੋ ਜਿਹੇ ਲੋਕਾਂ ਨੇ ਜਲੂਸ ਕੱਢਿਆ ਹੋਇਆ। ਹੁਣ ਜਿਹੜੇ ਬੰਦੇ ਚਿੱਠੀਆਂ ਪਾ ਰਹੇ ਨੇ, ਉਹ ਬੰਦੇ ਕਹਿੰਦੇ ਜੀ ਮੇਰੇ ਕੋਲੇ ਪੰਜ ਕਿੱਲੇ ਆ, ਕੋਈ ਕਹਿੰਦਾ ਚਾਰ ਕਿੱਲੇ ਆ, ਕੋਈ ਕਹਿੰਦਾ ਮੈਂ ਦੁਕਾਨ ਕਰਦਾ, ਕੋਈ ਕਹਿੰਦਾ ਮੇਰੀ ਛੋਟੀ ਜਿਹੀ ਸ਼ਾਪ ਹੈ, ਕੋਈ ਕਹਿੰਦਾ ਮੈਂ ਮੱਝਾਂ ਦਾ ਵਪਾਰ ਕਰਦਾ, ਇਹ ਪਤਾ ਹੀ ਹੈ ਲੋਕਾਂ ਨੂੰ। ਕੋਈ ਕਹਿੰਦਾ ਮੈਂ ਠੇਕੇ ਤੇ ਪੰਜ ਚਾਰ ਕਿੱਲੇ ਲੈ ਕੇ ਕਰਦਾ। ਉਹ ਕਹਿੰਦੇ ਅਸੀਂ ਪਰੇਸ਼ਾਨ ਹਾਂ ਇਹਨਾਂ ਤੋਂ। ਹੁਣ ਜਦੋਂ ਬਠਿੰਡੇ ਤੋਂ ਟ੍ਰੇਨ ਜਾਣੀ ਹੈ ਜਾਂ ਮਾਨਸਾ ਟ੍ਰੇਨ ਦਿੱਲੀ ਨੂੰ ਜਾਣੀ ਹੈ, ਪਟਿਆਲੇ ਨੂੰ ਜਾਣੀ ਹੈ, ਜੇ ਉਹ ਰਾਹ ਦੇ ਵਿੱਚ ਸਟਕ ਹੁੰਦੇ ਨੇ ਬੰਦੇ, ਤੁਹਾਨੂੰ ਪਤਾ ਵੀ ਪਿੱਛੇ ਕੀ ਹਾਲ ਹੁੰਦਾ। ਇਹ ਕੰਮ ਕਰਨ ਵਾਲਾ ਮੇਨ ਬੰਦਾ ਚੌਵੀ ਘੰਟੇ ਜੇ ਸਟਕ ਹੋ ਗਿਆ, ਰਾਹ ਦੇ ਵਿੱਚ ਰੁਕ ਗਿਆ, ਉਹਦੇ ਪਰਿਵਾਰ ਦਾ ਕੀ ਹਾਲ ਹੋਊਗਾ ਪਤਾ ਸਾਨੂੰ। ਹੁਣ ਜਿੰਨਾ ਬੰਦੇ ਨੇ ਫੋਨ ਕੀਤੇ ਨੇ ਨਾ, ਉਹ ਬੰਦੇ ਕਹਿੰਦੇ ਜੀ ਇੱਕ ਨਹੀਂ ਹਜ਼ਾਰਾਂ ਦੀ ਤਾਦਾਦ ਵਿੱਚ ਲੋਕਾਂ ਨੇ ਐਪਲੀਕੇਸ਼ਨਾਂ ਲਿਖ ਕੇ ਹੋਮ ਮਿਨਿਸਟਰੀ ਨੂੰ ਭੇਜ ਦਿੱਤੀਆਂ। ਤੇ ਮੈਂ ਵੀ ਕਹਿੰਦਾ ਤੁਸੀਂ ਵੀ ਭੇਜੋ। ਮੈਂ ਸ਼ਰੇਆਮ ਕਹਿੰਦਾ ਵੀ ਰੋਜ਼ ਜਿਹੜਾ ਬੰਦਾ ਵੀ ਇਹਨਾਂ ਦੇ ਖਿਲਾਫ ਹੈਗਾ, ਹੋਮ ਮਿਨਿਸਟਰੀ ਨੂੰ ਤੁਸੀਂ ਐਪਲੀਕੇਸ਼ਨ ਪਾ ਕੇ ਭੇਜੋ ਵੀ ਜਿਹੜੇ ਇਹ ਬੰਦੇ ਨੇ, ਇਹਨਾਂ ਬੰਦਿਆਂ ਦਾ ਮੰਗਾਂ ਦੇ ਨਾਲ ਕੋਈ ਸੰਬੰਧ ਨਹੀਂ। ਜਿਨ੍ਹਾਂ ਦੀਆਂ ਮੰਗਾਂ ਪੂਰੀਆਂ ਹੋਣੀਆਂ ਨੇ ਉਹ ਤਾਂ ਖੇਤਾਂ ਵਿੱਚ ਰੁਲਦੇ ਫਿਰਦੇ ਆ।
ਉਹਨਾਂ ਦਾ ਸਿਰ ਖੁਰਕਣ ਖੁਰਕਣ ਨੂੰ ਥਾਂ ਨਹੀਂ ਹੈਗਾ ਉਹਨਾਂ ਲੋਕਾਂ ਨੂੰ ਤਾਂ। ਅਗਲੇ ਕਹਿੰਦੇ ਆ ਮੈਂ ਸਪਰੇਅ ਦੀ ਢੋਲੀ ਆਪ ਚੱਕਾਂ, ਮੈਂ ਕਿਸੇ ਨੂੰ ਦਿਹਾੜੀ ਨਾ ਦੇਵਾਂ। ਪੰਜ ਕਿੱਲਿਆਂ ਵਾਲਾ ਦਿਹਾੜੀ ਤੇ ਕੰਮ ਨਹੀਂ ਕਰਾ ਸਕਦਾ, ਇਹ ਗੱਲ ਚੇਤੇ ਰੱਖ ਲਿਓ। ਜਿਨ੍ਹਾਂ ਕੋਲੇ ਤੀਹ ਪੈਂਤੀ ਕਿੱਲੇ ਜ਼ਮੀਨ ਹੈ ਨਾ, ਉਹ ਠੇਠਰ ਨੇ, ਸੱਤ ਬੈਠੇ ਸੱਥਾਂ ਵਿੱਚ ਬੈਠੇ ਤਾਂਸ਼ਾਂ ਕੁੱਟਦੇ ਨੇ, ਗੱਪਾਂ ਮਾਰਦੇ ਨੇ ਤੇ ਖੇਤ 'ਚ ਕਹਿੰਦੇ ਨੇ ਚੱਲ ਬਈ ਦੋ ਦਿਹਾੜੀਏ ਪੁੱਛੇ ਨੇ ਕਰਿਓ ਸਪਰੇਅ। ਜਿਹੜੇ ਮਿਹਨਤਕਸ਼ ਲੋਕ ਨੇ ਨਾ, ਦੁਖੀ ਨੇ ਨਾ ਤੋਂ। ਮੈਂ ਕਹਿੰਦਾ ਪੰਜਾਬ ਦੇ ਜਿੰਨੇ ਵੀ ਲੋਕ ਇਹਨਾਂ ਦੇ ਵਿਰੁੱਧ ਨੇ, ਸਭ ਨੂੰ ਬੇਨਤੀ ਹੈ ਐਪਲੀਕੇਸ਼ਨ ਲਿਖੋ, ਹੋਮ ਮਿਨਿਸਟਰੀ ਨੂੰ ਭੇਜੋ, ਇਹ ਧਰਨੇ ਲਾਉਣੇ ਬੰਦ ਹੋਣ। ਜਿੱਦਾਂ ਧਰਨੇ ਲਾਉਣੇ ਬੰਦ ਹੋ ਗਏ, ਅਸੀਂ ਆਪੋ ਆਪਣੇ ਕੰਮਾਂ ਤੇ ਜਾਣਾ ਸ਼ੁਰੂ ਕਰਤਾ ਤੇ ਪੰਜਾਬ ਖੁਸ਼ਹਾਲ ਹੋ ਜੂ, ਉਦੋਂ ਹੀ ਸੋਨੇ ਦੀ ਚਿੜੀ ਬਣ ਜੂ। ਕੱਲ ਇੱਕ ਸੱਜਣ ਅਮਰੀਕਾ ਤੋਂ ਫੋਨ ਕਰਕੇ ਕਹਿੰਦਾ ਜੀ ਤੁਸੀਂ ਸੋਨੇ ਦੀ ਚਿੜੀ ਪੰਜਾਬ ਨੂੰ ਕਹਿੰਦੇ ਹੋ, ਸੋਨਾ ਪੰਜਾਬ ਵਿੱਚ ਹੈਗਾ? ਹਾਂਜੀ ਹੈਗਾ, ਕੋਈ ਸ਼ੱਕ ਨਹੀਂ, ਪਰ ਅਸੀਂ ਬੈਂਕਾਂ ਵਿੱਚ ਰੱਖ ਕੇ ਲੋਨ ਲਿਆ ਹੋਇਆ ਉਹ ਸੋਨੇ ਦਾ, ਜਾਂ ਜਿਨ੍ਹਾਂ ਕੋਲੇ ਦੋ ਨੰਬਰ ਦਾ ਸੀ ਉਹਨੇ ਗੁਰਦੁਆਰਿਆਂ ਦੇ ਕਲਸ਼ ਚੜਾਏ ਹੋਏ ਨੇ, ਮੰਦਰਾਂ ਵਿੱਚ ਚੜਾਇਆ ਉਹਨਾਂ ਨੇ। ਹੈਗਾ ਸੋਨਾ ਪੰਜਾਬ ਵਿੱਚ ਵਾਧੂ ਹੈ, ਕੋਈ ਸ਼ੱਕ ਨਹੀਂ, ਪਰ ਅਸੀਂ ਉਹ ਸੋਨੇ ਨੂੰ ਵਰਤਿਆ ਨਹੀਂ। ਸਾਡੀਆਂ ਕਰਤੂਤਾਂ ਜਿਹੜੀਆਂ ਨੇ ਉਹ ਹੋਰ ਤਰੀਕੇ ਦੀਆਂ ਨੇ। ਪੰਜਾਬ ਸੋਨੇ ਦੀ ਚਿੜੀ ਹੈ, ਇੱਥੇ ਸੋਨਾ ਪੈਦਾ ਹੁੰਦਾ, ਕੋਈ ਸ਼ੱਕ ਨਹੀਂ, ਪਰ ਅਸੀਂ ਕਰ ਨਹੀਂ ਰਹੇ। ਇਹ ਬੇਨਤੀ ਮੈਂ ਉਹਨਾਂ ਲੋਕਾਂ ਦੇ ਕਹਿਣ ਤੇ ਕੀਤੀ ਹੈ ਜਿਹੜੇ ਕਹਿੰਦੇ ਸਾਨੂੰ ਕਿਸੇ ਮੰਗ ਦੀ ਲੋੜ ਨਹੀਂ। ਆ ਜਿਹੜੇ ਚਾਲੀ ਪੰਤਾਲੀ ਦਲਾਲ ਨੇ ਨਾ ਡੱਲੇਵਾਲ ਵਰਗੇ, ਕਹਿੰਦੇ ਇਹਨਾਂ ਤੋਂ ਸਾਡਾ ਖਹਿੜਾ ਛੁਡਾ ਦਿਓ, ਅਸੀਂ ਆਪਣੇ ਘਰੇ ਵਸਦੇ ਰਸਦੇ ਹਾਂ, ਹੱਸਦੇ ਹਾਂ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ। ਇਹ ਬੇਨਤੀ ਪ੍ਰਵਾਨ ਕਰਿਓ। ਔਰ ਜਿਹੜੇ ਦਲਾਲ ਸਾਡੇ ਸਿਰ ਤੇ ਬੈਠੇ ਨੇ ਨਾ ਚੌਧਰੀ ਬਣ ਕੇ, ਇਹਨਾਂ ਦੇ ਛਿੱਤਰ ਫੇਰੋ, ਇਹਨਾਂ ਤੋਂ ਖਹਿੜਾ ਛੁਡਾ ਲਓ, ਕੋਈ ਚੰਦਾ ਨਾ ਦਿਓ, ਕੋਈ ਉਗਰਾਹੀ ਨਾ ਦਿਓ, ਜਦੋਂ ਆਉਂਦੇ ਨੇ ਪੁੱਠੇ ਪੈਰੀ ਵਾਪਸ ਮੋੜੋ ਤੇ ਆਪੇ ਸੇਕ ਲੱਗ ਜੂ ਉਹਨਾਂ ਨੂੰ। ਤੇ ਹੁਣ ਚੌਦਾਂ ਤਰੀਕ ਦੀ ਮੀਟਿੰਗ ਹੋ ਗਈ ਹੈ, ਇੱਕ ਵੀ ਚੌਧਰੀ ਦੱਸੇ ਬੋਲ ਕੇ ਵੀ ਅਗਲੀ ਤਰੀਕ ਕਿਹੜੀ ਦੱਸੀ ਹੈ centergovernment ਨੇ। ਅਗਲੇ ਕਹਿੰਦੇ ਇੱਕ ਮੀਟਿੰਗ ਹੋ ਗਈ, ਦੋ ਮਹੀਨੇ ਬਾਅਦ ਕਰਾਂਗੇ। ਅਗਲੇ ਨੇ ਇਹ ਕਹਿ ਕੇ ਭੇਜਿਆ। ਜੇ ਕਹਿੰਦੇ ਬੋਲੇ ਫਿਰ ਡਾਂਗ ਫਿਰੂ, ਕਿਉਂਕਿ ਸਰਕਾਰ ਦਿੱਲੀ 'ਚ ਬਣ ਗਈ ਅਗਲੇ ਦੀ। ਅੱਗੇ ਸੀ ਕੇਜਰੀਵਾਲ ਕਹਿੰਦਾ ਸੀ ਪੁਲਿਸ ਮੇਰੇ ਹੱਥ ਵਿੱਚ ਹੈ ਨਹੀਂ, ਹੁਣ ਤਾਂ ਅਗਲਿਆਂ ਕੋਲੇ ਪੁਲਿਸ ਵੀ ਹੈ, ਅਗਲੇ ਦੀ ਸਰਕਾਰ ਵੀ ਹੈ। ਅਗਲੇ ਨੇ ਇੱਕੋ ਹੀ ਵਿਸਲ ਮਾਰਨੀ ਐਸਐਸਪੀ ਨੂੰ ਕਹਿ ਕੇ ਵੀ ਚੱਕ ਦਿਓ ਫੱਟੇ, ਫਿਰ ਦੇਖੋ ਡਾਂਗ ਵਰਦੀ। ਉਹ ਜਿਹੜੇ ਟਰੱਕ ਨਹੀਂ ਹੁੰਦੇ ਲੀਲੇ ਜੇ ਪੁਲਿਸ ਕੋਲੇ, ਵਿੱਚ ਤਿੰਨ ਧਾਰੀਆਂ ਵਾਲੇ, ਚਿੱਟੇ, ਲਾਲ, ਨੀਲੇ, ਉਹਦੇ ਪਿੱਛੇ ਡਾਂਗਾਂ ਰੱਖੀਆਂ ਹੁੰਦੀਆਂ ਬੈਨ ਦੀਆਂ, ਪਟੇ ਵਾਲੀਆਂ, ਤੇ ਕੱਢਣ ਵਾਸਤੇ ਮਿੰਟ ਹੀ ਲਾਉਣਾ ਅਗਲਿਆਂ ਨੇ, ਫਿਰ ਜਿੱਥੇ ਪੈਂਦੀ ਹੈ ਪੈਣ ਦਿਓ। ਜਿਹੜੇ ਫੁਕਰੇ ਜਿਹੇ ਕਹਿੰਦੇ ਨਾ ਅਸੀਂ ਐਂ ਕਰ ਦਿਆਂਗੇ, ਮੋਦੀ ਨੂੰ ਫਲਾਨਾ ਕਰ ਦਿਆਂਗੇ, ਧਮਕਾ, ਕੁਛ ਨਹੀਂ ਕਰਨਾ, ਮੋਦੀ ਤਾਂ ਬੈਠਾ ਅਮਰੀਕਾ, ਤੇ ਉੱਥੋਂ ਬੈਠੇ ਇੱਕੋ ਹੀ ਫੋਨ ਕਰਨਾ ਵੀ ਚੱਕ ਦਿਓ ਫੱਟੇ, ਫਿਰ ਦੇਖੋ ਝੱਟ।
ਇਹ ਬੇਨਤੀ ਕਰਨੀ ਪਈ, ਪਰ ਜੇ ਕੋਈ ਮੇਰੇ ਕੋਲ ਪੁੱਛੋ, ਅਸੀਂ ਕਿਸਾਨਾਂ ਦੇ ਨਾਲ ਆ, ਨਾਲ ਹੀ ਰਵਾਂਗੇ, ਪਰ ਜਿਹੜੇ ਦਲਾਲ ਨੇ ਅਸੀਂ ਉਹਨਾਂ ਦੇ ਖਿਲਾਫ ਬੋਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।